ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ। ਇਸ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮੁਲਕ ਭਰ 'ਚ ਸਮਾਗਮ ਆਯੋਜਿਤ ਕੀਤੇ ਜਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਲਈ ਪਹਿਲ ਕਦਮੀ ਕਰ ਰਹੀ ਹੈ। ਬਾਕੀ ਧਾਰਮਿਕ ਸਿੱਖ ਜਥੇਬੰਦੀਆਂ ਵੱਲੋਂ, ਸਿੱਖ ਸੰਸਥਾਵਾਂ ਵੱਲੋਂ ਤੇ ਹੋਰ ਸਮਾਜਿਕ ਸੰਗਠਨਾਂ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਕਰਾਏ ਜਾ ਰਹੇ ਨੇ। ਸਰਕਾਰ ਵੱਲੋਂ ਉਚੇਚੇ ਤੌਰ ਤੇ, ਪੰਜਾਬ ਸਰਕਾਰ ਵੱਲੋਂ ਖਾਸ ਕਰਕੇ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਗਏ ਕਿ ਸਾਨੂੰ ਦੱਸਿਆ ਜਾਵੇ ਅਸੀਂ ਇਹ ਦਿਹਾੜਾ ਕਿਵੇਂ ਮਨਾਈਏ। ਤੇ ਫਿਰ ਕਹਿੰਦੇ ਜੀ ਸੁਝਾਅ ਵੀ ਬਹੁਤ ਆਏ ਨੇ ਤੇ ਉਹਨਾਂ ਸੁਝਾਵਾਂ ਦੇ ਅਨੁਸਾਰ ਕਹਿੰਦੇ ਜੀ ਪ੍ਰੋਗਰਾਮ ਵੀ ਉਲੀਕ ਲਏ ਗਏ ਨੇ। ਜਿਸ ਨੂੰ ਲੈ ਕੇ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪੰਜਾਬ ਸਰਕਾਰ ਨੂੰ ਬੇਨਤੀ ਵੀ ਕੀਤੀ, ਅਪੀਲ ਵੀ ਕੀਤੀ ਕਿ ਜੇਕਰ ਤੁਸੀਂ ਕੁਝ ਕਰਨਾ ਹੈ ਤਾਂ ਵਿਕਾਸ ਦੇ ਕੰਮ ਕਰੋ, ਉਹਨਾਂ ਸ਼ਹਿਰਾਂ ਦੇ ਚੰਗੇ ਕੰਮ ਕਰੋ, ਉਹਨਾਂ ਸਿੱਖ ਪਰਿਵਾਰਾਂ ਦੇ ਬੱਚਿਆਂ ਦੇ ਲਈ ਕੁਝ ਕਰੋ, ਪੰਜਾਬ ਦੇ ਲਈ ਕੁਝ ਕਰੋ ਤੇ ਇਹ ਧਾਰਮਿਕ ਸਮਾਗਮ ਅਸੀਂ ਕਰਾਂਗੇ ਤੇ ਤੁਸੀਂ ਸ਼ਿਰਕਤ ਕਰੋ। ਜੀ ਆਇਆਂ ਨੂੰ, ਤੁਹਾਨੂੰ ਸੱਦਾ ਵੀ ਦਿਆਂਗੇ ਤੇ ਤੁਸੀਂ ਆਪ ਮੁਹਾਰੇ ਵੀ ਆਓ ਕਿ ਇਹ ਇਹ ਧਾਰਮਿਕ ਕੰਮ ਐਸਜੀਪੀਸੀ ਨੂੰ ਛੱਡ ਦਿਓ, ਤੁਸੀਂ ਇਹਦੇ ਵਿੱਚ ਦਖਲ ਨਾ ਦਿਓ। ਪਰ ਸਰਕਾਰ ਨੇ ਆਪਣੇ ਪ੍ਰੋਗਰਾਮ ਉਲੀਕਤੇ ਤੇ ਸ਼ੁਰੂ ਵੀ ਹੋ ਗਏ। ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੀਨਗਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਵਿਸ਼ੇਸ਼ ਸਮਾਗਮ ਆਯੋਜਿਤ ਕੀਤੇ ਗਏ, ਜਿਨ੍ਹਾਂ 'ਚ ਸੈਮੀਨਾਰ ਸੀ, ਉਹਨਾਂ ਦੀ ਕੁਰਬਾਨੀ ਦੇ ਉੱਤੇ ਆਧਾਰਿਤ ਚਰਚਾ ਸੀ, ਉਹ ਵਿਸਥਾਰਤ ਚਰਚਾ ਹੋਈ, ਫਿਰ ਉਹਨਾਂ ਦੀ ਗੁਰਬਾਣੀ ਦੇ ਗਾਇਨ ਸੀ ਹੈ, ਫਿਰ ਉਹਦੇ ਨਾਲ ਨਾਲ ਸੂਫੀ ਗਾਇਕ ਸੱਦੇ ਗਏ ਸੀਗੇ, ਜਿਹ 'ਚ ਵੀਰ ਸਿੰਘ ਹੋਰਾਂ ਨੇ ਆ ਕੇ ਉੱਥੇ ਆਪਣੀ ਗਾਇਕੀ ਪੇਸ਼ ਕਰਨੀ ਸੀ, ਜਿਹਦੇ ਵਿੱਚ ਲਿਖਿਆ ਇਹ ਗਿਆ ਸੀਗਾ ਕਿ ਉਹ ਗੁਰਬਾਣੀ ਅਤੇ ਸੂਫੀ ਗਾਇਕੀ ਪੇਸ਼ ਕਰਨਗੇ। ਪਰ ਜੋ ਵੀਡੀਓ ਸਾਹਮਣੇ ਆਈਆਂ ਉਸ ਨੇ ਇੱਕ ਨਵਾਂ ਵਿਵਾਦ ਖੜ੍ਹਾ ਕਰ ਦਿੱਤਾ ਕਿ ਜੇ ਸਰਕਾਰ ਦੇ ਢੰਗ ਤਰੀਕੇ ਹੀ ਨੇ ਸ਼ਹੀਦੀ ਦਿਹਾੜੇ ਮਨਾਉਣ ਦੇ, ਤੇ ਫਿਰ ਹੱਥ ਜੋੜੇ ਜੀ ਤੁਸੀਂ ਨਾ ਮਨਾਓ। ਉੱਥੇ ਜਿਸ ਤਰ੍ਹਾਂ ਭੰਗੜਾ ਪੈ ਰਿਹਾ ਸੀ, ਲੋਕ ਸਟੇਜ ਤੇ ਆ ਕੇ ਵੀਰ ਸਿੰਘ ਹੋਰਾਂ ਨਾਲ, ਜਿਹੜੇ ਪੰਜਾਬ ਦੇ ਨਾਮਵਰ ਗਾਇਕ ਨੇ, ਹੈਂ ਸਿੱਖੀ ਤੋਂ ਪਰਪੱਕ ਨੇ, ਵਾਕਫ ਨੇ, ਹੈਂ ਤੇ ਮਰਿਆਦਾ ਤੋਂ ਜਾਣੂ ਨੇ, ਉਹ ਜਦੋਂ ਗਾ ਰਹੇ ਸੀ ਤੇ ਉਹ ਗੀਤ ਵੀ ਉਹੇ ਜਿਹੇ ਨੱਚਣ ਟੱਪਣ ਵਾਲੇ ਉੱਥੇ ਗਾਏ ਗਏ ਤੇ ਉਹਨਾਂ ਦੇ ਨਾਲ ਉੱਥੋਂ ਦੇ ਲੋਕ ਵੀ ਆ ਕੇ ਸਥਾਨਕ ਸਾਹਮਣੇ ਵੀ ਸਟੇਜ ਤੇ ਸਟੇਜ ਤੇ ਚੜ੍ਹ ਕੇ ਵੀ ਬੀਬੀਆਂ ਵੀ ਫੋਟੋਆਂ ਖਿਚਾ, ਭੰਗੜਾ ਪਾ, ਉਹ ਸਾਰਾ ਕੁਛ ਹੋਇਆ, ਉਹ ਰੀਲਾਂ ਜਾਰੀ ਹੋ ਗਈਆਂ। ਇਸ ਨੇ ਇੱਕ ਬੜੇ ਵਿਵਾਦ ਦਾ ਰੂਪ ਧਾਰ ਲਿਆ। ਆਖਰ ਮੀਡੀਆ 'ਚ ਖਬਰਾਂ ਨਸ਼ਰ ਹੋਣ ਲੱਗੀਆਂ ਤੇ ਸਵਾਲ ਆ ਗਿਆ ਪੰਜਾਬ ਸਰਕਾਰ ਤੇ ਭਾਸ਼ਾ ਵਿਭਾਗ ਤੇ ਕਿਆ ਕੀਆ। ਭਾਸ਼ਾ ਵਿਭਾਗ ਦੇ ਡਾਇਰੈਕਟਰ ਸਾਹਮਣੇ ਆਏ ਮੀਡੀਆ ਦੇ ਰੂਬਰੂ, ਕੁਝ ਮੀਡੀਆ ਨਾਲ ਉਹਨਾਂ ਦੀ ਫੋਨ ਤੇ ਗੱਲਬਾਤ ਮੈਂ ਸੁਣ ਰਿਹਾ ਸੀਗਾ ਹੋਈ। ਵੱਡੇ ਲੇਖਕ ਨੇ ਜਸਵੰਤ ਸਿੰਘ ਜ਼ਫਰ ਹੋਰੀ, ਸ਼ਾਇਰ ਬਹੁਤ ਕਮਾਲ ਨੇ। ਸੋ ਜਸਵੰਤ ਸਿੰਘ ਜ਼ਫਰ ਹੋਰਾਂ ਨੇ ਡਾਇਰੈਕਟਰ ਦੇ ਤੌਰ ਤੇ ਆ ਕੇ ਕਿਹਾ ਕਿ ਬਿਲਕੁਲ ਜੀ ਭਾਸ਼ਾ ਵਿਭਾਗ ਵੱਲੋਂ ਇਹ ਸਮਾਗਮ ਸੀ, ਸਾਨੂੰ ਇਹ ਆਪਣੀ ਮਰਿਆਦਾ ਦਾ ਪਤਾ ਹੈ, ਸਾਨੂੰ ਹੱਦ ਦਾ ਪਤਾ ਹੈ, ਅਸੀਂ ਇਸ ਤੋਂ ਵਾਕਫ ਹਾਂ ਤੇ ਅਸੀਂ ਉਸ ਦਾ ਧਿਆਨ ਵੀ ਰੱਖਿਆ। ਪਰ ਵੀਰ ਸਿੰਘ ਵਾਲੇ ਮਾਮਲੇ 'ਚ ਕਹਿੰਦੇ ਕਿ ਗੜਬੜ ਇਹ ਹੋਈ ਕਿ ਉਹ ਵਿਦੇਸ਼ੋਂ ਆਇਆ ਸੀ, ਸਿੱਧਾ ਸ਼੍ਰੀਨਗਰ ਉਤਰਿਆ ਤੇ ਉਤਰ ਕੇ ਸਿੱਧਾ ਸਟੇਜ ਤੇ ਆ ਗਿਆ ਤੇ ਉਸ ਦੇ ਨਾਲ ਪ੍ਰਬੰਧਕਾਂ ਦਾ ਇਸ ਤਰ੍ਹਾਂ ਦਾ ਤਾਲਮੇਲ ਨਹੀਂ ਹੋ ਸਕਿਆ ਕਿ ਉਹਨੂੰ ਉਸ ਤਰ੍ਹਾਂ ਜਾਣੂ ਕਰਾਇਆ ਜਾਂਦਾ।
ਤੇ ਇਸੇ ਗੱਲ ਨੂੰ ਅੱਗੇ ਆ ਕੇ ਪੰਜਾਬੀ ਗਾਇਕ, ਉਹ ਸੂਫੀ ਗਾਇਕ ਜਿਹੜੇ ਜਾਂ ਪੰਜਾਬੀ ਸੱਭਿਆਚਾਰ ਦੇ ਗੀਤ ਗਾਉਣ ਵਾਲਾ ਹੈ ਨਾ, ਉਹ ਵੀਰ ਸਿੰਘ, ਜਿਹਦੀ ਆਵਾਜ਼ ਦੇ ਵਿੱਚ ਕਾਫੀ ਰਸ ਵੀ ਹੈਗਾ ਹੈ ਨਾ, ਉਹ ਸਾਹਮਣੇ ਆ ਗਿਆ। ਉਹ ਕਹਿੰਦਾ ਵੀ ਬਹੁਤ ਵੱਡੀ ਕੁਤਾਹੀ ਹੋਈ ਹੈ, ਮੈਂ ਇਸ ਕੁਤਾਹੀ ਨੂੰ ਕਬੂਲ ਕਰਦਾ। ਚਲੋ ਇਹ ਚੰਗੀ ਗੱਲ ਹੈ। ਗੁਨਾਹ ਬਹੁਤ ਵੱਡਾ ਕਿ ਸ਼ਹੀਦੀ ਦਿਹਾੜਿਆਂ ਦੇ ਉੱਤੇ ਤੁਸੀਂ ਐ ਭੰਗੜੇ ਪਾਓ ਹੈ ਨਾ, ਤੇ ਉਹਨਾਂ ਸਮਾਗਮਾਂ ਨੂੰ ਸਮਰਪਿਤ ਕਰਕੇ, ਉਹਨਾਂ ਦਿਨਾਂ ਨੂੰ ਸਮਰਪਿਤ ਕਰਕੇ, ਗੁਰੂ ਸਾਹਿਬ ਨੂੰ ਸਮਰਪਿਤ ਕਰਕੇ ਤੁਸੀਂ ਸਮਾਗਮ ਕਰੋ ਤੇ ਇਹੋ ਜਿਹੇ ਗੀਤ ਗਾਓ ਤੇ ਉਹਦੇ ਭੰਗੜੇ ਪੈਣ, ਸੈਲਫੀਆਂ ਹੋਣ, ਇਹ ਬਿਲਕੁਲ ਸਹਿਣਯੋਗ ਨਹੀਂ ਹੈ। ਪਰ ਇਹ ਚੰਗਾ ਕੀਤਾ ਕਿ ਅਦਾਰੇ ਨੇ ਵੀ ਤੇ ਖਾਸ ਕਰਕੇ ਵੀਰ ਸਿੰਘ ਨੇ ਤਾਂ ਖੁਦ, ਉਹ ਕਹਿੰਦੇ ਕਿ ਬਿਲਕੁਲ ਮੈਂ ਵਿਦੇਸ਼ੋਂ ਆਇਆ ਸੀ, ਆ ਕੇ ਸਿੱਧਾ ਸਟੇਜ ਤੇ ਆ ਗਿਆ, ਨਾ ਪਿੱਛੇ ਬੋਰਡ ਪੜ੍ਹਿਆ ਤੇ ਨਾ ਪੂਰੀ ਜਾਣਕਾਰੀ ਸੀ। ਕਹਿੰਦਾ ਕਿ ਮੈਂ ਪਹਿਲਾਂ ਵੀ ਵਿਭਾਗ ਨਾਲ ਕੰਮ ਕਰਦਾ ਰਿਹਾ, ਅਜਿਹੇ ਪ੍ਰੋਗਰਾਮ 'ਚ ਜਾਂਦਾ ਰਿਹਾ, ਸੋ ਮੈਨੂੰ ਇਸ ਕਰਕੇ ਰੂਟੀਨ ਉਸੇ ਤਰ੍ਹਾਂ ਸਮਾਗਮ ਆ, ਮੈਨੂੰ ਨਹੀਂ ਪਤਾ ਸੀ ਕਿ ਇਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਜੇ ਪਤਾ ਹੁੰਦਾ ਸ਼ਾਇਦ ਮੈਂ ਮਤਲਬ ਕਿ ਇਹ ਕੁਤਾਹੀ ਕਦੇ ਨਾ ਕਰਦਾ। ਕਹਿੰਦਾ ਮੇਰੇ ਤੋਂ ਗਲਤੀ ਹੋਈ ਤੇ ਜਦੋਂ ਪਤਾ ਲੱਗਾ ਸੀ ਉਹ ਗਲਤੀ ਨੂੰ ਦਰੁਸਤ ਵੀ ਕੀਤਾ। ਉਸ ਤੋਂ ਬਾਅਦ ਜਿਹੜੇ ਰੰਗੇ ਸਿਰ ਸੀ ਉਹਨਾਂ ਨੂੰ ਸਿਰ ਢੱਕਣ ਲਈ ਵੀ ਕਿਹਾ ਤੇ ਉਸ ਤੋਂ ਬਾਅਦ ਅਸੀਂ ਬਾਣੀਆਂ ਦੇ ਪਾਠ ਵੀ ਕੀਤੇ ਉਹ ਸਾਰਾ, ਤੇ ਉਸ ਤੋਂ ਬਾਅਦ ਅਸੀਂ ਬਹੁਤ ਧਿਆਨ ਵੀ ਰੱਖਿਆ, ਪਰ ਕਹਿੰਦੇ ਹੋ ਚੁੱਕੀ ਸੀ ਗਲਤੀ। ਸੋ ਕਹਿੰਦੇ ਕਿ ਮੈਂ ਬੇਸ਼ੱਕ ਮੈਨੂੰ ਅਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਚਿੱਠੀ ਨਹੀਂ, ਕੋਈ ਕੁਛ ਨਹੀਂ, ਪਰ ਮੈਂ ਖੁਦ ਉਹਨਾਂ ਤੱਕ ਪਹੁੰਚ ਪਰੋਚ ਵੀ ਕਰ ਲਈ ਹੈ ਤੇ ਮੈਂ ਉੱਥੇ ਖੁਦ ਵੀ ਜਾ ਰਿਹਾ। ਸੋ ਇਹ ਇੱਕ ਸੂਝ ਭਰਿਆ ਫੈਸਲਾ, ਪਰ ਜਿਹੜੀ ਕੁਤਾਹੀ ਹੋ ਗਈ ਇਹ ਅੱਜ ਦੇ ਦੌਰ ਦੇ ਵਿੱਚ ਮੀਡੀਆ 'ਚ ਜਿਵੇਂ ਫੈਲਦੀ ਹੈ ਉਸ ਨੂੰ ਵਾਪਸ ਲੈਣਾ ਬਹੁਤ ਔਖਾ ਹੁੰਦਾ। ਸੋ ਇਸ ਲਈ ਸੁਹਿਰਦ ਧਿਰਾਂ ਨੂੰ, ਸੰਸਥਾਵਾਂ ਨੂੰ, ਸਰਕਾਰਾਂ ਨੂੰ ਬਹੁਤ ਸੰਜੀਦਗੀ ਨਾਲ ਲੈਣ ਦੀ ਲੋੜ ਹੈ ਅਜਿਹੇ ਦਿਹਾੜਿਆਂ ਨੂੰ ਮਨਾਉਣ ਲੱਗਿਆਂ। ਉਹ ਸੰਜੀਦਗੀ ਤੁਹਾਡੇ ਝਲਕਣੀ ਚਾਹੀਦੀ ਹੈ, ਰੂਟੀਨ ਕਾਰਵਾਈ ਨਾ ਸਮਝੋ ਇਹਨੂੰ, ਰੂਟੀਨ ਵਰਤਾਰਾ ਨਾ ਸਮਝੋ। ਤੇ ਹੁਣ ਐਸਜੀਪੀਸੀ ਦਾ ਇਹ ਪਹਿਲੂ ਹੋਰ ਠੋਸ ਹੋ ਗਿਆ ਕਿ ਭਾਈ ਰਹਿਣ ਦਿਓ, ਜੇ ਤੁਸੀਂ ਨਹੀਂ ਮਨਾ ਸਕਦੇ ਫਿਰ ਅਸੀਂ ਮਨਾ ਲਾਂਗੇ। ਸੋ ਦੇਖਦੇ ਹਾਂ ਹੁਣ ਵੀਰ ਸਿੰਘ ਹੋਰਾਂ ਦੇ, ਗਾਇਕ ਵੀਰ ਸਿੰਘ ਹੋਰਾਂ ਦੇ ਮਾਮਲੇ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀ ਹੁਕਮ ਆਉਂਦਾ, ਉਹਨਾਂ ਨੂੰ ਕੋਈ ਤਨਖਾਹ ਲੱਗਦੀ ਹੈ, ਸੇਵਾ ਲੱਗਦੀ ਹੈ, ਹੈ ਨਾ, ਜਾਂ ਮਾਫੀ ਮਿਲਦੀ ਹੈ। ਸੋ ਉਹਨਾਂ ਨੇ ਸਾਹਮਣੇ ਆ ਕੇ ਮਾਫੀ ਮੰਗ ਲਈ ਹੈ ਤੇ ਵਿਭਾਗ ਨੇ ਵੀ ਸਾਹਮਣੇ ਆ ਕੇ ਬਤੌਰ ਡਾਇਰੈਕਟਰ ਜਸਵੰਤ ਜਫਰ ਉਹਨਾਂ ਨੇ ਸਾਹਮਣੇ ਆ ਕੇ ਆਪਣੀ ਸਫਾਈ ਰੱਖ ਦਿੱਤੀ ਹੈ। ਪਰ ਸੋਸ਼ਲ ਮੀਡੀਆ ਤੇ ਮਾਮਲਾ ਬਹੁਤ ਫਿਕਰਮੰਦੀ ਨਾਲ ਤੇ ਬਹੁਤ ਮਤਲਬ ਕਿ ਕਮੈਂਟ ਭਰਿਆ ਆ ਰਿਹਾ ਕਿ ਇਹ ਸ਼ੋਭਦਾ ਨਹੀਂ ਸੀ।